Rabta Punjab ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਨੂੰ ਲੈ ਕੇ ਤਰ੍ਹਾਂ ਤਰ੍ਹਾਂ ਦੀ ਬਿਆਨਬਾਜ਼ੀ ਹੋ ਰਹੀ ਹੈ, ਪਰ ਅਸਲੀਅਤ ਕੀ ਹੈ, ਦਿੱਲੀ ਦੀ ਸਰਕਾਰ ਦਾ ਖੋਟ ਕਿੱਥੇ ਹੈ, ਇਸ ਬਾਰੇ ਗੱਲ ਕਰਾਂਗੇ ਐਡਵੋਕੇਟ ਸਤਵੀਰ ਵਾਲੀਆ ਨਾਲ, ਜੋ ਪਹਿਲਾਂ ਖੁਦ ਆਮ ਆਦਮੀ ਪਾਰਟੀ ਦੇ ਵਿੱਚ ਹੁੰਦੇ ਸੀ, ਪਰ ਹੁਣ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਗਲਤੀਆਂ ਨੇ ਉਹਨੂੰ ਬਰੀਕੀ ਨਾਲ ਬਿਆਨ ਕਰਦੇ ਨੇ। ਕੁਝ ਹੋਰ ਮੁੱਦਿਆਂ ਤੇ ਵੀ ਗੱਲ ਕਰਾਂਗੇ, ਸੋ ਕਰਦੇ ਹਾਂ ਵਾਲੀਆ ਸਾਹਿਬ ਨਾਲ ਗੱਲ। ਵਾਲੀਆ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ, ਤੁਹਾਡੇ ਸਾਰੇ ਦਰਸ਼ਕਾਂ ਨੂੰ ਜੀ।
ਵਾਲੀਆ ਸਾਹਿਬ, ਜੇ ਆਪਾਂ ਡਾਕੂਮੈਂਟਸ ਤੇ ਧਿਆਨ ਦੇਣਾ ਹੋਵੇ ਪ੍ਰੋਫੈਸਰ ਦਵਿੰਦਰਪਾਲ ਦੇ ਮਾਮਲੇ ਨੂੰ ਲੈ ਕੇ, ਜਿਹੜਾ ਬੋਰਡ ਹੁੰਦਾ ਹੈ, ਬੋਰਡ ਨੇ ਜੋ ਜਿਹੜੀ ਸਜ਼ਾ ਹੈਗੀ ਉਹ ਘੱਟ ਕਰਨੀ ਹੁੰਦੀ ਹੈ ਜਾਂ ਮਾਫੀ ਦਿਵਾਉਣੀ ਹੁੰਦੀ ਹੈ, ਉਹਦੇ ਵਿੱਚ ਬੋਰਡ ਦੇ ਵਿੱਚ ਅਸਲੀਅਤ ਕੀ ਹੈ? ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਸਾਡੇ ਨੁਮਾਇੰਦੇ ਇਹਦੇ ਵਿੱਚ ਹੈ ਨਹੀਂ, ਅਕਾਲੀ ਦਲ ਵਾਲੇ ਕਹਿੰਦੇ ਨੇ ਕਿ ਸੱਤ ਚੋਂ ਪੰਜ ਨੁਮਾਇੰਦੇ ਦਿੱਲੀ ਸਰਕਾਰ ਦੇ ਆ, ਕੇਜਰੀਵਾਲ ਸਰਕਾਰ ਦੇ ਆ। ਇਹ ਚ ਸੱਚਾਈ ਕੀ ਹੈ? ਤੁਹਾਡੇ ਕੋਲ ਕੁਝ ਡਾਕੂਮੈਂਟ ਨੇ, ਉਹ ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਭਾਜੀ ਕਿ ਆਮ ਆਦਮੀ ਪਾਰਟੀ ਨੇ ਪਿਛਲੇ ਸਾਲ ਵੀ ਗੱਲ ਕੀਤੀ ਸੀ, ਉਸ ਤੋਂ ਪਿਛਲੇ ਸਾਲ ਵੀ ਸੱਤ ਵਾਰੀ ਪ੍ਰੋਫੈਸਰ ਭੁੱਲਰ ਦੀ ਜਿਹੜੀ ਹੈਗੀ ਆ ਉਹ ਸਜ਼ਾ ਜਿਹੜੀ ਹੈਗੀ ਆ ਉਹ ਨਹੀਂ ਮਾਫ ਕੀਤੀ ਗਈ। ਸੱਤ ਸੱਤਵਾਂ ਵਾਰੀ ਹੈ ਇਹ। ਤੇ ਪਿਛਲੇ ਤਿੰਨ ਚਾਰ ਵਾਰੀ ਮੈਂ ਇਹ ਡਾਕੂਮੈਂਟ ਵਾਰ-ਵਾਰ ਦਿਖਾਉਂਦਾ ਰਿਹਾ, ਵਾਰ-ਵਾਰ ਲੋਕਾਂ ਨੂੰ ਦੱਸਦਾ ਰਿਹਾ, ਤੇ ਅੱਜ ਫੇਰ ਮੈਂ ਦੱਸਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਇਸ 'ਚ ਕੋਰਾ ਝੂਠ ਬੋਲ ਰਹੀ ਹੈ। ਜਿਹੜਾ ਬੋਰਡ ਹੈ, ਜਿਹੜਾ ਸੈਂਟੈਂਸ ਰਿਵਿਊ ਕਮੇਟੀ ਬੋਰਡ ਜਿਹੜਾ ਹੈਗਾ, ਉਹ ਬੋਰਡ ਦਿੱਲੀ ਸਰਕਾਰ ਦਾ ਹੀ ਹੈਗਾ। ਉਸ 'ਚ ਸੱਤ ਨੁਮਾਇੰਦੇ ਨੇ। ਲੋਕਾਂ ਨੂੰ ਵੀ ਸਮਝਣ ਦੀ ਲੋੜ ਹੈ ਕਿ ਉਸ 'ਚ ਸੱਤ ਨੁਮਾਇੰਦੇ ਨੇ। ਪਹਿਲਾ ਚੇਅਰਮੈਨ ਕੌਣ ਹੁੰਦਾ ਬੋਰਡ ਦਾ? ਚੇਅਰਮੈਨ ਹੁੰਦਾ ਜੇਲ੍ਹ ਮੰਤਰੀ। ਜੇਲ੍ਹ ਮੰਤਰੀ ਕੌਣ ਹੈ? ਅਰਵਿੰਦ ਕੇਜਰੀਵਾਲ ਦਾ ਜਿੱਤਿਆ ਹੋਇਆ ਆਮ ਆਦਮੀ ਪਾਰਟੀ ਦਾ ਐਮਐਲਏ ਤੇ ਜੇਲ੍ਹ ਮੰਤਰੀ। ਦੂਜਾ ਮੈਂਬਰ ਕੌਣ ਹੈ? ਤੇ ਉਸ 'ਚ ਛੇ ਮੈਂਬਰ ਨੇ। ਦੂਜਾ ਮੈਂਬਰ ਕੌਣ ਹੈ? ਦੂਜਾ ਮੈਂਬਰ ਹੈਗਾ principal secretary home, N C T. N C T ਮਤਲਬ ਨੈਸ਼ਨਲ ਕੈਪੀਟਲ ਟੈਰੀਟਰੀ, ਮਤਲਬ ਦਿੱਲੀ ਸਰਕਾਰ, ਅਰਵਿੰਦ ਕੇਜਰੀਵਾਲ। ਤੀਸਰਾ ਕੌਣ ਹੈ ਉਸ 'ਚ? ਤੀਸਰਾ ਉਸ 'ਚ ਹੈਗਾ ਜਿਹੜਾ secretary law and justice. Secretary law and justice ਕੌਣ ਹੈ? ਅਰਵਿੰਦ ਕੇਜਰੀਵਾਲ ਦਾ, ਐਨਸੀਟੀ ਦਿੱਲੀ ਦਾ। ਤਿੰਨ ਹੋ ਗਏ। ਚੌਥਾ ਕੌਣ ਹੈ ਉਸ 'ਚ? ਚੌਥਾ ਉਸ 'ਚ ਹੈਗਾ ਡਿਸਟ੍ਰਿਕਟ ਐਂਡ ਸੈਸ਼ਨ ਜੱਜ। ਜੋ ਜੋ ਦਿੱਲੀ 'ਚ ਕੋਰਟ ਸਿਸਟਮ ਹੈਗਾ, ਜੁਡੀਸ਼ੀਅਲ ਕੋਰਟ ਹੈਗਾ, ਉਸ 'ਚ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਨੇ, ਉਹ ਮੈਂਬਰ ਨੇ, ਉਹ ਇੰਡੀਪੈਂਡੈਂਟ ਨੇ, ਉਹਨਾਂ ਨੂੰ ਆਪਾਂ ਹਜੇ ਆਪਾਂ ਬਾਹਰ ਰੱਖ ਲਈਏ। ਤਿੰਨ ਮੈਂਬਰ ਮੈਂ ਤੁਹਾਨੂੰ ਗਿਣਾਤੇ। ਚੌਥਾ ਮੈਂਬਰ ਕੌਣ ਹੈ? ਚੌਥਾ ਹੈਗਾ ਚੀਫ ਪ੍ਰੋਬੇਸ਼ਨ ਆਫੀਸਰ। ਪ੍ਰੋਬੇਸ਼ਨ ਜਿਹੜਾ ਪ੍ਰੋਬੇਸ਼ਨ ਦਿੰਦਾ ਹੈ, ਪਰੋਲ ਦਿੰਦਾ ਜਿਹੜਾ ਪ੍ਰੋਬੇਸ਼ਨ ਆਫੀਸਰ, ਉਹ ਕੌਣ ਹੈ? N C T, national capital territory Delhi ਦਾ, ਅਰਵਿੰਦ ਕੇਜਰੀਵਾਲ ਦਾ ਸਰਕਾਰੀ ਮੁਲਾਜ਼ਮ।
ਚਾਰ ਹੋ ਗਏ ਦਿੱਲੀ ਸਰਕਾਰ ਦੇ, ਪੰਜਵਾਂ ਡਿਸਟ੍ਰਿਕਟ ਸੈਸ਼ਨ ਜੱਜ। ਛੇਵੇਂ ਆ ਜਾਓ, ਛੇਵੇਂ ਹੁੰਦਾ ਇੱਕ ਪੁਲਿਸ ਦਾ ਆਫੀਸਰ ਜਿਹਦਾ ਰੈਂਕ ਜੁਆਇੰਟ ਕਮਿਸ਼ਨਰ ਤੋਂ ਥੱਲੇ ਨਹੀਂ ਹੋਣਾ ਚਾਹੀਦਾ, ਜਾਂ ਜੁਆਇੰਟ ਕਮਿਸ਼ਨਰ ਹੋਵੇ ਜਾਂ ਜੁਆਇੰਟ ਕਮਿਸ਼ਨਰ ਤੋਂ ਉੱਪਰਲੇ ਰੈਂਕ ਦਾ ਹੋਵੇ। ਉਹ ਆ ਗਿਆ ਸੈਂਟਰ ਸਰਕਾਰ ਦਾ, ਕਿਉਂਕਿ ਦਿੱਲੀ ਦੀ ਪੁਲਿਸ ਜਿਹੜੀ ਆ ਸੈਂਟਰ ਦੇ ਅੰਦਰ ਹੈ। ਦੋ ਬੰਦੇ ਬਾਹਰ ਹੋ ਗਏ, ਡਿਸਟ੍ਰਿਕਟ ਸੈਸ਼ਨ ਜੱਜ ਐਂਡ ਪੁਲਿਸ ਆਫੀਸਰ, ਦੋ ਬੰਦੇ ਬਾਹਰ ਹੋ ਗਏ, ਚਾਰ ਕੇਜਰੀਵਾਲ ਦੇ। ਹੁਣ ਪੰਜਵਾਂ ਆ ਜਾਓ, ਪੰਜਵਾਂ ਕੌਣ ਹੈ? ਪੰਜਵਾਂ ਹੈਗਾ D G, director general of prison, director general jail, Tihar jail. ਕੌਣ ਹੈ ਉਹ? ਉਹ ਦਿੱਲੀ ਸਰਕਾਰ ਦੇ, ਦਿੱਲੀ ਦੇ ਜੇਲ੍ਹ ਮਹਿਕਮੇ ਦੇ ਅੰਡਰ ਆਉਂਦਾ ਹੈਗਾ। ਸੱਤਾਂ ਚੋਂ ਪੰਜ ਬੰਦੇ ਅਰਵਿੰਦ ਕੇਜਰੀਵਾਲ ਦੇ ਨੇ। ਹੁਣ ਕੱਲ ਮੈਂ ਝੂਠ ਦੇਖ ਰਿਹਾ ਸੀਗਾ ਬਾਰ-ਬਾਰ, ਜਿਹੜੀ ਆਮ ਆਦਮੀ ਪਾਰਟੀ, ਮੈਨੂੰ ਲੱਗਦਾ ਸੱਚ ਬੋਲਣ ਦੀ ਆਦਤ ਰਹੀ ਹੋਈ ਨਹੀਂ। ਜਦ ਵੀ ਪ੍ਰੈਸ ਕਾਨਫਰੰਸ, ਲੋਕਾਂ ਨੂੰ ਸਮਝ ਲੈਣਾ ਚਾਹੀਦਾ ਵੀ ਜਦ ਵੀ ਇਹ ਪ੍ਰੈਸ ਕਾਨਫਰੰਸ ਕਰਨ ਆਉਂਦੇ ਨੇ, ਜੋ ਬੋਲਦੇ ਆ ਉਹਦਾ ਉਲਟ ਲਗਾ ਲਓ, ਉਹਦਾ ਉਲਟਾ ਸੱਚ ਹੋਊਗਾ, ਹਮੇਸ਼ਾ ਝੂਠ ਬੋਲਦੇ ਨੇ। ਕੱਲ ਤਿੰਨ ਤਿੰਨ ਵਕੀਲ, ਇੱਕ ਜਿਹੜਾ ਪ੍ਰੈਸ ਕਾਨਫਰੰਸ ਕਰ ਰਿਹਾ ਸੀਗਾ ਉਹ ਵੀ ਆਪਣੇ ਆਪ ਉਹ ਵੀ ਵਕੀਲ ਆ, ਉਹ ਡਿਗਰੀ ਉਹਦੇ ਕੋਲ, ਖੈਰ ਵਕਾਲਤ ਵਕੂਲਤ ਕਿੰਨੀ ਕੀਤੀ ਮੈਨੂੰ ਪਤਾ ਉਹਦਾ। ਉਹਦੇ ਨਾਲ ਸੱਜੇ ਪਾਸੇ ਬੈਠਾ ਸੀ ਉਹ ਵੀ ਵਕੀਲ, ਖੱਬੇ ਪਾਸੇ ਬਕਾਇਦਾ ਡਰੈਸ ਪਾ ਕੇ, ਬੈਂਡ ਲਵਾ ਕੇ, ਤਾਂ ਕਿ ਲੋਕਾਂ ਨੂੰ ਭੁਲੇਖਾ ਪਾਇਆ ਜਾ ਸਕੇ। ਦੇਖੋ ਜੀ, ਵਕੀਲ ਨਾਲ ਬੈਠਾ ਹੈ ਤੇ ਸੱਚ ਬੋਲਦੇ ਹੋਣਗੇ। ਇੰਨਾ ਵਧੀਆ ਪ੍ਰੋਫੈਸ਼ਨ ਹੈਗਾ ਲਾਅ ਦਾ, ਜਿਹੜਾ ਕਿ ਟੈਕਨੀਕਲ ਗਰਾਊਂਡਸ ਤੇ ਲੀਗਲ ਟੈਕਨੀਕਲਿਟੀਜ਼ ਤੇ ਗੱਲ ਕਰਨ ਵਾਲੇ ਲੋਕ ਹੁੰਦੇ ਸਾਡੇ ਸਾਡੇ ਵਕੀਲ ਭਰਾ ਜਿਹੜੇ ਨੇ, ਮੈਂ ਵੀ ਵਕੀਲ ਹੈ, ਤੇ ਉਹ ਲੀਗਲ ਟੈਕਨੀਕਲ ਟੈਕਨੀਕਲਿਟੀ ਤੇ ਗੱਲ ਕਰਦੇ, ਪਰ ਤਿੰਨ ਤਿੰਨ ਵਕੀਲ ਬਿਠਾ ਕੇ ਉਹਨਾਂ ਤੋਂ ਝੂਠ ਬੁਲਵਾਇਆ ਗਿਆ। ਸਾਫ਼ ਉਹਨਾਂ ਤੋਂ ਕਿਹਾ ਕਹਾਇਆ ਗਿਆ ਵੀ ਇਹ ਤਾਂ ਜੀ ਕਹਿੰਦਾ ਉਹ ਜਿਹੜਾ ਵਿੱਚ ਬੈਠਾ ਰੌਲਾ ਪਾ ਰਿਹਾ ਸੀਗਾ, ਉਹ ਕਹਿੰਦਾ ਸਾਡੇ ਮੰਤਰੀ ਨੇ ਤਾਂ ਪੂਰਾ ਜ਼ੋਰ ਲਾ ਪਿਆ। ਕਿਹਦੇ ਅੱਗੇ ਜ਼ੋਰ ਲਾ ਪਿਆ ਭਾਈ? ਚੇਅਰਮੈਨ ਤਾਂ ਆਪੇ ਆ ਉਹ। ਉਹਨੇ ਕਿਹਦੇ ਅੱਗੇ ਜਾ ਕੇ ਜ਼ੋਰ ਲਾਇਆ? ਡਿਸਟ੍ਰਿਕਟ ਸੈਸ਼ਨ ਜੱਜ ਦੇ ਅੱਗੇ ਜ਼ੋਰ ਲਾਇਆ ਜਾਂ ਪੁਲਿਸ ਅਫਸਰ ਦੇ ਅੱਗੇ ਜਾ ਜ਼ੋਰ ਲਾਇਆ? ਉਹ ਦੋ ਜਣੇ ਦੀ ਮੈਜੋਰਟੀ ਕਿੱਥੇ ਰਹਿ ਗਈ? ਮੈਜੋਰਟੀ ਤਾਂ ਪੰਜ ਜਣਿਆਂ ਦੀ ਹੁੰਦੀ ਹੈ। ਸੋ ਇਹ ਸ਼ਰੇਆਮ ਝੂਠ ਬੋਲਿਆ ਜਾ ਰਿਹਾ ਹੈ।
ਫੈਸਲਾ ਮੈਜੋਰਟੀ ਦਾ ਲਾਗੂ ਹੁੰਦਾ ਹੈ, ਫੈਸਲਾ ਮੈਜੋਰਟੀ ਦਾ ਲਾਗੂ ਹੁੰਦਾ।
ਫੈਸਲਾ ਦੇਖੋ, ਮੈਂ ਇੱਕ ਵਕੀਲ ਹੋਣ ਦੇ ਨਾਤੇ ਗੱਲ ਕਰਨਾ ਚਾਹੁੰਦਾ ਹਾਂ। ਉਹ ਜਿਹੜੇ ਤਿੰਨ ਵਕੀਲ ਕੱਲ੍ਹ ਪ੍ਰੈਸ ਕਾਨਫਰੰਸ 'ਚ ਬੈਠੇ ਸੀਗੇ, ਜੇ ਉਹਨਾਂ ਤੱਕ ਗੱਲ ਪਹੁੰਚ ਜਾਵੇ ਤੇ ਉਹਨਾਂ ਨੂੰ ਵੀ ਇਹ ਚੀਜ਼ ਦਾ ਖੈਰ ਪਤਾ ਤਾਂ ਹੈਗਾ ਹੀ ਹੈ, ਪਰ ਮੇਰੇ ਵੱਲੋਂ ਹੀ ਪਤਾ ਲੱਗ ਜਾਊਗਾ। ਜਦ ਆਪਾਂ ਹਾਈ ਕੋਰਟ ਦੇ ਵਿੱਚ, ਆਨਰੇਬਲ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਵਿੱਚ ਕੋਈ ਫੈਸਲਾ, ਸਪੋਜ਼ ਕਰੋ ਡੀਵੀ ਉਹਦਾ ਤਿੰਨ ਜੱਜ ਬੈਠਦੇ ਆ, ਤਿੰਨ ਜੱਜਾਂ ਦੀ ਕੋਈ ਬੈਂਚ ਬੈਠਦੀ, ਤਿੰਨ ਜੱਜਾਂ ਦੀ ਬੈਂਚ ਤੋਂ ਦੋ ਜੱਜਾਂ ਦੀ ਬੈਂਚ ਦਾ ਫੈਸਲਾ ਜਿਹੜਾ ਲਾਗੂ ਹੁੰਦਾ ਹੈ। ਹਾਂ, ਤੀਸਰਾ ਜੱਜ ਜਿਹੜਾ ਹੈਗਾ ਆਪਣੀ ਆਬਜ਼ਰਵੇਸ਼ਨ ਦੇ ਦਿੰਦਾ, ਚਾਹੇ ਖਿਲਾਫ ਦੇਵੇ, ਪਰ ਆਬਜ਼ਰਵੇਸ਼ਨ ਦਿੰਦਾ ਕਿ ਮੈਂ ਖਿਲਾਫ ਕਿਉਂ ਦਿੱਤੀਆਂ। ਕੀ ਹੁਣ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਇਹ ਜਨਤਕ ਕਰੂਗਾ ਕਿ ਉਹ ਸੱਤ ਮੈਂਬਰਾਂ ਦੀ ਆਬਜ਼ਰਵੇਸ਼ਨਸ ਕੀ ਸੀਗੀਆਂ?
ਸੱਤਾਂ ਚੋਂ ਅੰਡਰਸਟੂਡ ਹੈ। ਹੁਣ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਸਾਹਿਬ ਨੇ ਹੱਕ ਦੇ ਅਗੇਂਸਟ ਦੀ ਪਤਾ ਨਹੀਂ, ਪੁਲਿਸ ਅਫਸਰ ਨੇ ਹੱਕ ਦੇ ਅਗੇਂਸਟ ਨਹੀਂ ਦੀ ਪਤਾ ਨਹੀਂ, ਪਰ ਘੱਟੋ ਘੱਟ ਚਾਰ ਮੈਂਬਰ ਜਿਹੜੇ ਅਰਵਿੰਦ ਕੇਜਰੀਵਾਲ ਦੇ ਸੀਗੇ, ਇਨਕਲੂਡਿੰਗ ਚੇਅਰਮੈਨ, ਜੇਲ੍ਹ ਮੰਤਰੀ, ਉਹਨਾਂ ਦੀ ਆਬਜ਼ਰਵੇਸ਼ਨ ਕੀ ਸੀਗੀ, ਉਹ ਤਾਂ ਜਨਤਕ ਕਰੇ ਨਾ। ਦਿਖਾਓ ਦਿਖਾਓ ਚਾਰਾਂ ਨੇ ਕਿੱਥੇ ਕਿਹਾ ਵੀ ਹਾਂ ਜੀ ਸਜ਼ਾ ਮਾਫ ਹੋਣੀ ਚਾਹੀਦੀ ਹੈ। ਜੇ ਚਾਰੋਂ ਕਹਿੰਦੇ ਤਾਂ ਰਿਹਾਈ ਹੁੰਦੀ, ਪਰ ਗੱਲ ਇਹ ਹੈ ਹੁਣ
ਪਰ ਇਹ ਝੂਠ ਕਿਉਂ ਮਾਰਦੇ ਨੇ ਆਮ ਆਦਮੀ ਪਾਰਟੀ? ਆਮ ਆਦਮੀ ਪਾਰਟੀ ਝੂਠ ਦਾ ਸਹਾਰਾ ਕਿਉਂ ਲੈ ਰਹੀ ਹੈ ਇਸ ਮੁੱਦੇ ਨੂੰ ਲੈ ਕੇ? ਕਿਉਂਕਿ ਮੈਨੂੰ ਵੀ ਲੱਗਿਆ ਬਿਕਰਮ ਮਜੀਠੀਆ ਨੇ ਜਦੋਂ ਇਹ ਮੁੱਦਾ ਚੁੱਕਿਆ, ਉਹਨਾਂ ਨੇ ਡਾਕੂਮੈਂਟ ਵੀ ਦਿਖਾਏ ਸੀ, ਉਹਨਾਂ ਨੇ ਸਪਸ਼ਟ ਕਿਹਾ ਸੀ ਕਿ ਫਿਰ ਕੇਜਰੀਵਾਲ ਨੇ ਪੰਥ ਨਾਲ ਗੱਦਾਰੀ ਕੀਤੀ ਹੈ। ਕੀ ਲੱਗਦਾ ਫਿਰ ਇਹਨਾਂ ਨੂੰ ਝੂਠ ਮਾਰ ਕੇ ਕੀ ਫਾਇਦਾ, ਜਾਂ ਫਿਰ ਇਹਨਾਂ ਨੂੰ ਇਹ ਹੋਣਾ ਕਿ ਜੋ ਹਿੰਦੂ ਵੋਟ ਬੈਂਕ ਹੈ ਉਹ ਕਿਤੇ ਖਰਾਬ ਨਾ ਹੋ ਜੇ, ਦਿੱਲੀ ਦਾ ਵੀ ਤੇ ਪੰਜਾਬ ਦਾ ਵੀ?
ਦੇਖੋ, ਇਹ ਤਾਂ ਸਭ ਨੂੰ ਹੁਣ ਪਤਾ ਲੱਗ ਹੀ ਚੁੱਕਿਆ ਹੈ ਕਿ ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਇੱਕ ਸਿੱਖ ਵਿਰੋਧੀ ਲੋਕ ਨੇ ਤੇ ਸਿੱਖਾਂ ਦੇ ਖਿਲਾਫ ਸਾਜ਼ਿਸ਼ਾਂ ਰੱਖਦੇ ਨੇ। ਤੁਸੀਂ ਦੇਖਿਆ ਹੋਣਾ ਰਾਮ ਰਹੀਮ ਦੀ ਜਿਹੜਾ ਕੇਸ ਪੌਣੇ ਦੋ ਸਾਲ ਤੇ ਉਹਨੂੰ ਅਪਰੂਵਲ ਨਹੀਂ ਦਿੱਤੀ ਹੈਗੀ, ਸੈਕਸ਼ਨ ਐਡ ਕਰਨੀ ਸੀਗੇ, ਪੰਜਾਬ ਸਰਕਾਰ ਨੇ ਅਪਰੂਵਲ ਨਹੀਂ ਦਿੱਤੀ ਹੈਗੀ ਤਾਂ ਕਿ ਕੇਸ ਅੱਗੇ ਨਾ ਚੱਲ ਜਾਵੇ ਕਿਤੇ, ਸਾਡਾ ਵੋਟ ਬੈਂਕ ਨਾ ਖਰਾਬ ਹੋ ਜਾਵੇ। ਉਹ ਤਾਂ ਉਲਟ ਮੈਂ ਸਿੱਖ ਵਿਰੋਧੀ ਕਿਉਂ ਕਹਿ ਰਿਹਾ, ਸਿੱਧੂ ਮੂਸੇਵਾਲੇ ਕਤਲ 'ਚ ਸਿਕਿਉਰਿਟੀ ਲੀਕ ਕਰਨ ਵਾਲਿਆਂ ਨੂੰ ਵੱਡੀਆਂ ਪੋਸਟਾਂ ਦੇਤੀਆਂ, ਜ਼ਿੰਮੇਵਾਰੀ ਲੈਣ ਵਾਲਿਆਂ ਦੀ ਇੰਟਰਵਿਊ ਵਾਇਰਲ ਹੋ ਗਈਆਂ, ਆਨਰੇਬਲ ਹਾਈ ਕੋਰਟ ਦੀ ਤਾੜਨਾ ਤੋਂ ਬਾਅਦ ਇੰਟਰਵਿਊ ਡਿਲੀਟ ਕੀਤੀਆਂ ਗਈਆਂ, ਦੋ ਪਰਚੇ ਦਰਜ ਹੋਏ, ਕਿਤੇ ਕਿਤੇ ਕਹਿ ਨਹੀਂ ਸਕਦੇ, ਦੋ ਪਰਚੇ ਦਰਜ, ਪਰ ਜਿਨ੍ਹਾਂ ਨੇ ਮੱਖੀ ਵੀ ਨਹੀਂ ਮਾਰੀ ਉਹਨਾਂ ਨੂੰ ਜਿਹੜੇ ਸਾਡੇ ਸਿੱਖ ਨੌਜਵਾਨ ਸੀਗੇ ਐਨ ਐਸ ਏ ਲਾ ਲਾ ਕੇ ਅਸਾਮ ਦੀ ਜੇਲ੍ਹਾਂ 'ਚ ਭੇਜ ਦਿੱਤਾ। ਇੱਕ ਸਿੱਖ ਨੌਜਵਾਨ ਨੂੰ ਸਾਡੇ ਇੱਕ ਇੱਕ ਤਖਤ ਸ੍ਰੀ ਨੰਦੇੜ ਸਾਹਿਬ ਦੀ ਜੋ ਦਰਸ਼ਨ ਕਰਨ ਗਏ ਨੂੰ ਵਾਪਿਸ ਆਉਂਦੇ ਹੀ ਸ਼ਰਧਾਲੂਆਂ ਦੀ ਭਰੀ ਭਰੀ ਟ੍ਰੇਨ ਰੋਕ ਕੇ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੇ ਮੱਖੀ ਵੀ ਨਹੀਂ ਮਾਰੀ। ਤੇ ਉਹ ਤੋਂ ਬਾਅਦ ਗੁਰਦੁਆਰਾ ਸਾਹਿਬ ਤੇ ਗੋਲੀਆਂ ਚਲਾਈਆਂ ਗਈਆਂ। ਤੁਹਾਡੇ ਸਾਹਮਣੇ ਸਾਰਾ ਇਨਸੀਡੈਂਟ ਤੁਹਾਡੇ ਸਾਹਮਣੇ ਹੈਗਾ ਹੀ ਹੈ, ਕਿਵੇਂ ਬਾਰ-ਬਾਰ ਗੁਰਬਾਣੀ ਤੇ ਹਮਲਾ ਭਗਵੰਤ ਮਾਨ ਸਾਹਿਬ ਕਰਦੇ ਨੇ, ਕਿਵੇਂ ਬਾਰ-ਬਾਰ ਆਪਣਾ ਐਸਜੀਪੀਸੀ ਤੇ ਹਮਲਾ ਭਗਵੰਤ ਮਾਨ ਸਾਹਿਬ ਕਰਦੇ। ਤਾਂ ਹੁਣ ਪ੍ਰੋਫੈਸਰ ਭੁੱਲਰ ਦੀ ਰਿਹਾਈ, ਜੋ ਪ੍ਰੋਫੈਸਰ ਆਪਣਾ ਭੁੱਲਰ ਦੀ ਰਿਹਾਈ ਨੂੰ ਰੋਕਣਾ ਜਿਹੜਾ ਮਤਲਬ ਹੈਗਾ ਝੂਠ ਬੋਲਣਾ, ਔਰ ਉਧਰ ਡੇਰਾ ਸਾਧ ਦੇ ਜਿਹੜੀ ਕੇਸਾਂ ਨੂੰ ਅੱਗੇ ਨਾ ਤੋਰਨ ਦੀ ਪਰਮਿਸ਼ਨ ਦੇ ਨਾ ਦੇਣਾ, ਅੱਗੇ ਤੋਰਨ ਦੀ ਪਰਮਿਸ਼ਨ ਨਾ ਦੇਣਾ, ਇੱਕ ਹਿਸਾਬ ਕਰਦਾ।
ਕੇਸ ਜਿਹੜਾ ਬੇਅਦਬੀ ਵਾਲੇ ਮਾਮਲੇ ਦੀ ਗੱਲ ਕਰਦੇ, ਬੇਅਦਬੀ ਨਾਲ ਸੰਬੰਧਿਤ ਜਿਹੜਾ ਕੇਸ ਆ ਤੇ ਮੋੜ ਬੰਬ ਵਾਲਾ, ਦੋਨੇ ਕੇਸਾਂ ਦੀ ਗੱਲ ਕਰਦੇ।
ਦੇਖੋ ਦੇਖੋ ਮੈਂ ਉਹ ਹਾਂ ਉਹ ਜਿਹੜੇ ਕੇਸ ਹੈਗੇ ਉਹਨਾਂ ਦੇ ਅੱਗੇ ਪਰਮਿਸ਼ਨ ਜਿਹੜੇ ਸੈਕਸ਼ਨ ਐਡ ਕਰਨੇ ਸੀਗੇ, ਸਰਕਾਰ ਨੇ ਹੁਣ ਤੱਕ ਪਰਮਿਸ਼ਨ ਨਹੀਂ ਦਿੱਤੀ ਹੈਗੀ। ਪੌਣੇ ਦੋ ਸਾਲ ਹੋ ਗਏ ਕੇਸ ਹੀ ਨਹੀਂ ਅੱਗੇ ਚੱਲ ਰਹੇ। ਕਿਉਂ? ਕਿਉਂਕਿ ਉੱਥੇ ਉਹਨਾਂ ਨੇ ਵੋਟਾਂ ਲੈਣੀਆਂ। ਉਹੀ ਤੁਹਾਡੇ ਵਾਲੀ ਗੱਲ ਉਹੀ ਅੱਗੇ ਆਉਂਦੀ ਹੈ ਕਿ ਸਿੱਖਾਂ ਦੇ ਖਿਲਾਫ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਡਟ ਕੇ ਖੜੇ ਨੇ।
ਤੇ ਪੰਜਾਬ ਇੱਕ ਮਿਨੋਰਟੀ ਸਟੇਟ ਹੈਗਾ, ਪੰਜਾਬ ਨੂੰ ਫੇਰ ਇੱਕ ਵਾਰੀ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਪੰਜਾਬ ਨੂੰ ਨਿਸ਼ਾਨਾ ਬਣਾ ਕੇ, ਸਿੱਖਾਂ ਨੂੰ ਨਿਸ਼ਾਨਾ ਬਣਾ ਕੇ ਇਹ ਦੂਜੀ ਆਪਣੀ ਵੋਟ ਬੈਂਕ ਜਿਹੜੀ ਹੈਗੀ ਹੈ ਉਹਨੂੰ ਬਾਕੀ ਦੇਸ਼ ਦੇ ਵਿੱਚ ਇਕੱਠਾ ਕਰਨ ਦੀ ਕੋਸ਼ਿਸ਼ 'ਚ ਫਿਰਦੇ ਨੇ, ਪਰ ਉਹ ਨਾਕਾਮਯਾਬ ਰਹਿਣਗੇ, ਕਿਉਂਕਿ ਪੰਜਾਬ ਜਿਹੜਾ ਤੇ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਮੁਸਲਿਮ ਭਾਈਚਾਰਾ, ਈਸਾਈ ਭਾਈਚਾਰਾ ਸਾਰੇ ਇੱਕ ਪਰਿਵਾਰ ਦੀ ਤਰ੍ਹਾਂ ਰਹਿੰਦੇ ਨੇ। ਇਹਨਾਂ ਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ ਜਾ ਸਕਦੀ। ਸ਼ੁਰੂ ਕੀਤੀ ਸੀ।
ਪਰ ਬਾਣੀ ਸਾਹਿਬ, ਇਹਦੇ ਵਿੱਚ ਇੱਕ ਪੁਆਇੰਟ ਆ ਕਿ ਲੋਕ ਸਭਾ ਚੋਣਾਂ ਹੁਣ ਸਿਰ ਤੇ ਨੇ, ਨਾਲ ਉਦੋਂ ਪਹਿਲਾਂ ਪੰਚਾਇਤੀ ਚੋਣਾਂ ਨੇ। ਇਹ ਜੇ ਪੰਥਕ ਜਿਹੜੀਆਂ ਧਿਰਾਂ ਨੇ ਨਾਰਾਜ਼ ਹੋ ਗਈਆਂ ਆਮ ਆਦਮੀ ਪਾਰਟੀ ਤੋਂ, ਹੋ ਸਕਦਾ ਫਿਰ ਲੈਣੇ ਦੇ ਦੇਣੇ ਪੈ ਜਾਣ ਤੇ ਜਿਹੜੀ ਆ ਲੋਕ ਸਭਾ ਦੇ ਵਿੱਚ ਪ੍ਰੋਫੈਸਰ ਦਵਿੰਦਰਪਾਲ ਦਾ ਮੁੱਦਾ ਇੰਨਾ ਗਰਮ ਹੋ ਜੇ ਕਿ ਆਮ ਆਦਮੀ ਪਾਰਟੀ ਨੂੰ ਮੂੰਹ ਦੀ ਖਾਣੀ ਪਵੇ, ਇਹ ਵੀ ਹੋ ਸਕਦਾ।
ਦੇਖੋ, ਮੇਰੇ ਹਿਸਾਬ ਨਾਲ ਤਾਂ ਪ੍ਰੋਫੈਸਰ ਦਵਿੰਦਰਪਾਲ ਭੁੱਲਰ ਜੋ ਹੈਗੇ ਆ ਉਹਨਾਂ ਦੀ ਰਿਹਾਈ ਦਾ ਮੁੱਦਾ ਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਹੈਗਾ, ਚਾਹੇ ਸਾਡੇ ਜਿਹੜੇ ਨੌਜਵਾਨ ਭਰਾ ਡਿਬਰੂਗੜ੍ਹ ਜੇਲ੍ਹ ਅਸਾਮ 'ਚ ਬੈਠੇ ਨੇ ਉਹਨਾਂ ਦਾ ਮੁੱਦਾ ਹੈਗਾ, ਚਾਹੇ ਹੋਰ ਸਿੱਖਾਂ ਤੇ ਤਸ਼ੱਦਦ ਦਾ ਮੁੱਦਾ ਹੈਗਾ, ਤੇ ਉਹ ਸਾਰੀ ਚੀਜ਼ਾਂ ਦੇ ਪੰਜਾਬ ਨੂੰ ਸੋਚਣਾ ਪੈਣਾ, ਚਾਹੇ ਸਾਡਾ ਹਿੰਦੂ ਭਾਈਚਾਰਾ ਹੈ ਚਾਹੇ ਦੂਜਾ, ਉਹ ਸਭ ਨੂੰ ਸਮਝਣਾ ਪੈਣਾ ਸਾਰੇ ਪੰਜਾਬੀਆਂ ਨੂੰ ਕਿ ਸਾਨੂੰ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇਕੱਠੇ ਹੋ ਕੇ ਇਹਨਾਂ ਨੂੰ ਮੂੰਹ ਤੋੜ ਜਵਾਬ ਇਸੇ ਤਰ੍ਹਾਂ ਦੇਈ ਜਾ ਸਕਦਾ ਕਿ ਅੱਗੇ ਆਉਣ ਵਾਲੀਆਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ 'ਚ ਇਹਨਾਂ ਨੂੰ ਦੱਸਿਆ ਜਾਵੇ ਕਿ ਭਾਈ ਵੀ ਅਸੀਂ ਨਾ ਫਟਦੇ ਹਾਂ, ਨਾ ਅਸੀਂ ਟੁੱਟਦੇ ਹਾਂ, ਨਾ ਸਾਨੂੰ ਕੋਈ ਤੋੜ ਸਕਿਆ, ਨਾ ਸਾਨੂੰ ਕੋਈ ਪਾੜ ਸਕਿਆ, ਤੇ ਤੁਹਾਡੇ ਮਨਸੂਬੇ ਅਸੀਂ ਕਾਮਯਾਬ ਨਹੀਂ ਹੋਣ ਦੇਵਾਂਗੇ। ਮੈਂ ਤੁਹਾਨੂੰ ਇੱਕ ਇਨਸੀਡੈਂਟ ਯਾਦ ਕਰਵਾਉਣਾ, ਤੁਹਾਨੂੰ ਯਾਦ ਹੋਏਗਾ ਜਦੋਂ ਸਰਕਾਰ ਬਣੀ ਬਣੀ ਸੀ ਇਹਨਾਂ ਨੇ ਦਿੱਲੀ ਵਾਂਗੂ ਦੰਗੇ ਕਰਾਉਣ ਦੀ ਕੋਸ਼ਿਸ਼ ਪੰਜਾਬ 'ਚ ਕੀਤੀ ਸੀ। ਪਟਿਆਲਾ ਪਟਿਆਲੇ 'ਚ ਦੋ ਗੁੱਟਾਂ ਨੂੰ, ਇੱਕ ਹਿੰਦੂ ਭਾਈਚਾਰੇ ਦੇ ਗੁੱਟ, ਇੱਕ ਸਿੱਖ ਭਾਈਚਾਰੇ ਦੇ ਗੁੱਟਾਂ ਨੂੰ ਸੋਸ਼ਲ ਮੀਡੀਆ ਤੇ ਇੱਕ ਇੱਕ ਹਫ਼ਤਾ ਦਸ ਦਿਨ ਲਗਾਤਾਰ ਤੂੰ ਤੂੰ ਮੈਂ ਮੈਂ ਚੱਲਦੀ ਰਹੀ। ਲਾਸਟਲੀ ਪਟਿਆਲਾ ਦੇ ਵਿੱਚ ਕੁਝ ਲੋਕ ਐਂਟੀ ਸੋਸ਼ਲ ਐਲੀਮੈਂਟ ਆਏ ਤੇ ਉੱਥੇ ਦੇਵੀ ਮਾਤਾ ਦੇ ਮੰਦਿਰ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰੀ, ਪਰ ਸਿੱਖ ਭਾਈਚਾਰੇ ਨੇ ਉੱਥੇ ਆ ਕੇ ਉਹਨਾਂ ਨੂੰ ਹਮਲਾ ਕਰਨ ਤੇ ਰੋਕਿਆ। ਉੱਥੇ ਹਿੰਦੂ ਤੇ ਸਿੱਖ ਭਾਈਚਾਰਾ ਫਿਰ ਇੱਕ ਵਾਰ ਇਕੱਠਾ ਹੋਇਆ। ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਪਾੜਨ ਦੀ ਉੱਥੇ, ਪਰ ਉੱਥੇ ਨਾਕਾਮਯਾਬ ਨਾਕਾਮਯਾਬ ਰਹੇ, ਫੇਲ ਰਹੇ। ਤੇ ਇਹ ਸਬਕ ਇਹਨਾਂ ਨੂੰ ਉੱਥੇ ਲੈ ਲੈਣਾ ਚਾਹੀਦਾ ਸੀਗਾ, ਔਰ ਮੈਂ ਫੇਰ ਕਹਿੰਦਾ ਇਹਨਾਂ ਨੂੰ ਮੂੰਹ ਦੀ ਖਾਣੀ ਪਏਗੀ।
ਪਰ ਨਾਲ ਆਪਾਂ ਇਹ ਲੈ ਲਈਏ ਕਿ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਕੱਲ੍ਹ ਜੋ ਮੰਤਰੀ ਮੰਡਲ ਦੀ ਮੀਟਿੰਗ ਹੋਈ, ਉਹ 'ਚ ਅਹਿਮ ਫੈਸਲੇ ਕੀਤੇ ਗਏ ਨੇ, ਜਿਹਦੇ ਵਿੱਚ ਦਸ ਲੱਖ ਸੱਤਰ ਹਜ਼ਾਰ ਉਹਨਾਂ ਲੋਕਾਂ ਨੂੰ ਰਾਸ਼ਨ ਪਾਣੀ ਮਿਲੇਗਾ, ਸਰਕਾਰ ਵੱਲੋਂ ਫ੍ਰੀ ਦਿੱਤਾ ਜਾਂਦਾ। ਪਹਿਲਾਂ ਦੋ ਰੁਪਏ ਕਿਲੋ ਮਿਲਦਾ ਸੀ ਕਣਕ, ਹੁਣ ਆਟਾ ਸ਼ਾਇਦ ਦੇਣਗੇ। ਉਹ ਕਹਿੰਦੇ ਰਾਸ਼ਨ ਉਹਨਾਂ ਨੂੰ ਵੀ ਦੇ ਦਾਂਗੇ ਜਿਨ੍ਹਾਂ ਦੇ ਕਾਰਡ ਵੀ ਕੱਟਤੇ। ਕੀ ਲੱਗਦਾ ਕਿ ਇਹ ਕੇਂਦਰ ਸਰਕਾਰ ਦੇ ਪੈਸੇ ਜ਼ਰੀਏ ਜੋ ਆਟਾ ਦਾਲ ਵਾਸਤੇ ਆਉਂਦਾ, ਪੰਜਾਬ ਸਰਕਾਰ ਜਾਂ ਆਮ ਆਦਮੀ ਪਾਰਟੀ ਆਪਣੀ ਰਾਜਨੀਤੀ ਚਮਕਾਉਣਾ ਚਾਹੁੰਦੀ ਹੈ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਹੈ ਕਿ ਇਹਦਾ ਮਤਲਬ ਭਗਵੰਤ ਮਾਨ ਜੋ ਪਿਛਲੇ ਅਰਵਿੰਦ ਕੇਜਰੀਵਾਲ ਬੜੇ ਬੜੇ ਉੱਚੇ ਉੱਚੇ ਰੌਲਾ ਪਾਉਂਦੇ ਸੀ ਸਟੇਜਾਂ ਤੇ ਖੜੇ ਹੋ ਕੇ ਕਿ ਸਾਡੀ ਸਰਕਾਰ ਨੂੰ ਪੌਣੇ ਦੋ ਸਾਲ ਹੋ ਗਏ, ਪੰਜਾਬ ਨੂੰ ਖੁਸ਼ਹਾਲ ਪੰਜਾਬ ਬਣਾ ਦਿੱਤਾ, ਬੇਅੰਤ ਪੈਸਾ ਪੰਜਾਬ 'ਚ ਆ ਗਿਆ।
ਝੋਲੀਆਂ ਭਰ ਗਈਆਂ ਪੰਜਾਬ ਦੀਆਂ। ਇਹਦਾ ਮਤਲਬ ਉਹ ਦਾਅਵੇ ਨੇ ਆਪਣੇ ਇਹਨਾਂ ਨੇ ਆਪਣੇ ਆਪ ਖੋਖਲੇ ਦਾਅਵੇ ਫੇਲ ਕਰਤੇ, ਉਹ ਪ੍ਰੂਵ ਕਰਤੇ ਆ ਕਿ ਅੱਜ ਦਸ ਲੱਖ ਤਾਂ ਪਹਿਲਾਂ ਉਹ ਕਾਰਡ ਕੱਟੇ ਕਿਉਂ, ਚਲੋ ਉਹਨਾਂ ਨੂੰ ਦੇਣਗੇ ਕੋਈ ਗੱਲ ਨਹੀਂ।
ਕਾਰਡ ਤਾਂ ਕੱਟੇ ਸੀ ਢਾਈ ਲੱਖ, ਦਸ ਲੱਖ ਸੱਤਰ ਹਜ਼ਾਰ ਲੋਕਾਂ ਦੇ ਕਾਰਡ ਸੀ ਕੱਲੇ ਕੱਲੇ, ਜਿਵੇਂ ਇੱਕ ਪਰਿਵਾਰ ਦੇ ਪੰਜ ਮੈਂਬਰ ਹੋ ਗਏ, ਕਾਰਡ ਇੱਕ ਹੋ ਗਿਆ, ਇੱਕ ਕਾਰਡ ਤੇ ਰਾਸ਼ਨ ਕਾਰਡ ਤੇ ਪੰਜ ਬੰਦਿਆਂ ਦਾ ਰਾਸ਼ਨ ਮਿਲਦਾ ਹੈ।
ਅਪਰੋਕਸੀਮੇਟਲੀ
ਅਹ ਕੁੱਲ ਮਿਲਾ ਕੇ ਤੁਹਾਨੂੰ ਥੋੜੇ ਜਿਹੇ ਅੰਕੜੇ ਦੱਸ ਦਈਏ, ਸੰਤਾਲੀ ਲੱਖ ਕਾਰਡ ਹੈਗਾ ਜਿਹੜੇ ਰਾਸ਼ਨ ਦਾ ਲੈਂਦੇ ਆ।
ਮੈਂ ਤੁਹਾਨੂੰ ਉਹੀ
ਅੱਧਾ ਪੰਜਾਬ ਆਪਾਂ ਕਹਿ ਸਕਦੇ ਹਾਂ, ਅੱਧਾ ਪੰਜਾਬ ਗਰੀਬੀ ਦੀ ਰੇਖਾ ਤੋਂ ਹੇਠਾਂ, ਅੱਧਾ ਪੰਜਾਬ ਕੇਂਦਰ ਸਰਕਾਰ ਵੱਲੋਂ ਜੋ ਕਣਕ ਭੇਜੀ ਜਾ ਰਹੀ ਹੈ ਉਹਦੇ ਨਾਲ ਗੁਜ਼ਾਰਾ ਕਰਦਾ ਹੈ। ਮਤਲਬ ਕਿ ਪੰਜਾਬ ਨੂੰ ਜਿਹਨੂੰ ਆਪਾਂ ਕਹਿੰਦੇ ਹਾਂ ਕਿ ਪੰਜਾਬ ਖੁਸ਼ਹਾਲ ਹੈ, ਪੰਜਾਬ ਦੇ ਵਿੱਚ ਤਕਰੀਬਨ ਸੱਤ ਅੱਠ ਸਟੇਟਾਂ ਦੇ ਜਿਹੜੇ ਮਜ਼ਦੂਰ ਨੇ ਲੇਬਰ ਕਰਨ ਆਉਂਦੇ ਨੇ, ਕੀ ਇੱਥੇ ਪੰਜਾਬ ਦੇ ਵਸਿੰਦੇ ਵਾਕਈ ਗਰੀਬ ਨੇ, ਉਹਨਾਂ ਨੂੰ ਸਰਕਾਰੀ ਅਨਾਜ ਦੀ ਲੋੜ ਪੈ ਜੇ? ਇਹ ਵੱਡਾ ਸਵਾਲ ਹੈ।
ਮੈਂ ਤੁਹਾਨੂੰ ਉਹੀ ਮੈਂ ਤੁਹਾਨੂੰ ਉਹੀ ਗੱਲ ਆਪਣਾ ਖੋਖਰ ਸਾਹਿਬ ਦੱਸਣਾ ਚਾਹੁੰਦਾ ਸੀਗਾ ਕਿ ਬਈ ਪੰਤਾਲੀ ਲੱਖ ਦੇ ਕਰੀਬ, ਮੈਂ ਉਹੀ ਤੁਹਾਨੂੰ ਦੱਸਣਾ ਚਾਹੁੰਦਾ, ਅਪਰੋਕਸੀਮੇਟ ਪੰਤਾਲੀ ਲੱਖ ਦੇ ਕਰੀਬ ਲੋਕ ਜਿਹੜੇ ਉਹ ਉਹ ਇਸ ਚੀਜ਼ ਦਾ ਬੈਨੀਫਿਟ ਸੈਂਟਰ ਸਰਕਾਰ ਦੀ, ਬੇਸਿਕਲੀ ਇਹ ਆਟਾ ਦਾਲ ਸਕੀਮ ਨਹੀਂ, ਇਹ ਹੈਗੀ ਫੂਡ ਸੇਫਟੀ ਐਕਟ ਜਿਹੜਾ ਸੈਂਟਰਲ ਐਕਟ ਹੈ, ਉਹਦੇ ਅੰਡਰ ਕੇਂਦਰ ਸਰਕਾਰ ਦੀ ਸਕੀਮ ਹੈ, ਸਾਰੇ ਦੇਸ਼ 'ਚ ਲਾਗੂ ਹੈ, ਸਾਰੇ ਦੇਸ਼ 'ਚ ਲਾਗੂ ਹੈ।
ਹੂੰ ਤਕਰੀਬਨ ਡੇਢ ਡੇਢ ਪੰਤਾਲੀ ਲੱਖ ਰਾਸ਼ਨ ਕਾਰਡ ਨੇ, ਪੰਤਾਲੀ ਪੰਤਾਲੀ ਲੱਖ ਰਾਸ਼ਨ ਕਾਰਡ ਨੇ, ਤਕਰੀਬਨ ਡੇਢ ਕਰੋੜ ਲੋਕ ਇਹਦਾ ਲਾਹਾ ਲੈਂਦੇ ਨੇ।
ਮੈਂ ਮੈਂ ਉਹੀ ਕਹਿ ਰਿਹਾ ਕਿ ਸਾਡੀ ਤਕਰੀਬਨ ਤਿੰਨ ਕਰੋੜ ਸਵਾ ਤਿੰਨ ਕਰੋੜ ਦੇ ਕਰੀਬ ਆਬਾਦੀ ਹੈ ਤੇ ਪੰਤਾਲੀ ਲੱਖ ਕਾਰਡ ਤੋਂ ਉਹੀ ਡੇਢ ਪੌਣੇ ਦੋ ਕਰੋੜ ਲੋਕ ਫਾਇਦਾ ਲੈਂਦੇ, ਮਤਲਬ ਪੰਜਾਹ ਪਰਸੈਂਟ ਪੰਜਾਬ ਅੱਜ ਗਰੀਬੀ ਰੇਖਾ ਦੇ ਥੱਲੇ ਹੈ। ਤਾਂ ਕਿਹੜੇ ਮੂੰਹ ਨਾਲ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਜੀ ਨੌਕਰੀਆਂ ਵੰਡਤੀਆਂ, ਅਸੀਂ ਜੀ ਬਾਹਰੋਂ ਲੋਕ ਉਰੇ ਆ ਕੇ ਹੁਣ ਨੌਕਰੀਆਂ ਕਰਨ ਲੱਗ ਗਏ, ਅਸੀਂ ਜੀ ਆਹ ਫ੍ਰੀ ਕਰਤੇ ਆ ਜੀ, ਅਸੀਂ ਜੀ ਝੋਲੀਆਂ ਭਰਤੀਆਂ ਜੀ, ਪੰਜਾਬ ਖੁਸ਼ਹਾਲ ਕਰਤੇ ਆ ਜੀ। ਜਦ ਪੰਜਾਹ ਪਰਸੈਂਟ ਪੰਜਾਬ ਅੱਜ ਗਰੀਬੀ ਰੇਖਾ ਥੱਲੇ ਤੁਹਾਡੇ ਦਿੱਤੇ ਹੋਏ ਅਨਾਜ ਦਾ, ਕੇਂਦਰ ਸਰਕਾਰ ਦਿੱਤੇ ਹੋਏ ਅਨਾਜ ਨੂੰ ਖਾ ਰਿਹਾ ਹੈ, ਤੇ ਇਹਦਾ ਮਤਲਬ ਇਹ ਹੈ ਕਿ ਤੁਹਾਡੇ ਸਾਰੇ ਉਹ ਵਾਅਦੇ, ਤੁਹਾਡੇ ਸਾਰੇ ਦਾਅਵੇ ਤੁਸੀਂ ਆਪੇ ਖੋਖਲੇ ਸਾਬਤ ਕਰਤੇ। ਦੂਜੀ ਗੱਲ, ਛੇਤੀ ਕੋਈ ਵੱਡੀ ਗੱਲ ਨਹੀਂ ਕਿ ਕੇਂਦਰ ਇਸ ਸਕੀਮ ਦਾ ਵੀ ਜਿਹੜਾ ਪੈਸਾ ਜੋ ਸਬਸਿਡੀ ਦਿੰਦਾ ਹੈ ਉਹ ਸਬਸਿਡੀ ਬੰਦ ਕਰ ਦੇ, ਜਿਵੇਂ ਮੁਹੱਲਾ ਕਲੀਨਿਕ ਜਿਹੜੇ ਆਮ ਆਦਮੀ ਪਾਰਟੀ ਕਲੀਨਿਕ ਤੋਂ ਲੈ ਕੇ ਹੋਰ ਚੀਜ਼ਾਂ ਦੇ, ਕਿਉਂਕਿ ਆਮ ਆਦਮੀ ਪਾਰਟੀ ਕਲੀਨਿਕ 'ਚ ਵੀ ਜਿਹੜਾ ਨੈਸ਼ਨਲ ਰੂਰਲ ਹੈਲਥ ਮਿਸ਼ਨ ਜਿਹੜਾ ਹੈਗਾ ਉਹਦਾ ਪੈਸਾ ਜਾਂਦਾ ਸੀਗਾ, ਉਹ ਇਹਨਾਂ ਨੇ ਉੱਥੇ ਲਾ ਕੇ ਫੋਟੋਆਂ ਲਾਤੀਆਂ ਮੁੱਖ ਮੰਤਰੀ ਸਾਹਿਬ ਦੀਆਂ, ਇਵੇਂ ਇਸ 'ਚ ਵੀ ਫੋਟੋਆਂ ਲੱਗੀਆਂ ਮੁੱਖ ਮੰਤਰੀ ਸਾਹਿਬ ਦੀਆਂ। ਤੇ ਕੋਈ ਵੱਡੀ ਗੱਲ ਨਹੀਂ, ਕੇਂਦਰ ਕੱਲ੍ਹ ਨੂੰ ਇਹ ਕਹਦੇ ਭਾਈ ਜੇ ਤੂੰ ਆਪਣੀ ਫੋਟੋ ਲਾਣੀ ਹੈ ਫਿਰ ਤੂੰ ਪੈਸੇ ਵੀ ਆਪ ਦੇ ਤੇ ਅਸੀਂ ਕਿਉਂ ਕਰੀਏ। ਮਤਲਬ ਜਿਹੜੇ ਵਿਚਾਰੇ ਲੋਕਾਂ ਨੂੰ ਖਾਣ ਨੂੰ ਮਿਲ ਵੀ ਰਿਹਾ ਉਹ ਖਾਣਾ ਵੀ ਕੋਈ ਵੱਡੀ ਗੱਲ ਨਹੀਂ, ਸਰਕਾਰ ਵੋਟਾਂ ਦੇ ਲਾਲਚ 'ਚ ਇਹ ਜੋ ਮਰਜ਼ੀ ਕਰੀ ਜਾਂਦੀ ਹੈ, ਪਰ ਮੈਨੂੰ ਲੱਗਦਾ ਉਹਨਾਂ ਦਾ ਖਾਣਾ ਵੀ ਛੇਤੀ ਇਹ ਕੇਂਦਰ ਸਰਕਾਰ ਦੇ ਫੰਡ ਜੇ ਬੰਦ ਕਰਤੇ ਬੰਦ ਕਰਵਾਏਗੀ, ਕਿਉਂਕਿ ਅਸੀਂ ਪਹਿਲਾਂ ਹੀ ਤੁਹਾਡੇ ਸਾਹਮਣੇ ਦੇਖ ਲਓ ਪਚਾਸੀ ਪਰਸੈਂਟ ਇੰਡਸਟਰੀਅਲ ਜਿਹੜੀ ਹੈਗੀ ਹੈ ਇੰਡਸਟਰੀਅਲ ਰੈਵਨਿਊ ਪਚਾਸੀ ਪਰਸੈਂਟ ਲੈਸ ਆਇਆ, ਇਹਦਾ ਮਤਲਬ ਇੰਡਸਟਰੀ ਖਤਮ ਹੋ ਗਈ ਹੈ। ਮਾਈਨਿੰਗ ਜਿਹੜੀ ਹੈ ਉਹ ਦੱਬ ਕੇ ਚੱਲ ਰਹੀ ਹੈ, ਪਰ ਪੈਸਾ ਮਾਈਨਿੰਗ ਦੀ ਕੁਝ ਵੀ ਨਹੀਂ ਆਇਆ ਹੈਗਾ, ਸਾਰਾ ਪੈਸਾ ਦੋ ਨੰਬਰ 'ਚ। ਤੁਹਾਡੇ ਸਾਹਮਣੇ ਕਿਵੇਂ ਚੇਤਨ ਸਿੰਘ ਜੋੜੇ ਮਾਜਰਾ ਵੀ ਇੱਕ ਜਿਹੜਾ ਮਾਈਨਿੰਗ ਮਾਫੀਆ ਜਾ ਕੇ ਵਿਆਹ ਅਟੈਂਡ ਕਰਦਾ ਹੈ ਤੇ ਬਾਅਦ 'ਚ ਤੇ ਉਹਦਾ ਪਰਚਿਆਂ 'ਚ ਨਾਮ ਹੁੰਦਾ ਹੈ, ਤੇ ਕਿਵੇਂ ਇਹ ਰਲ ਮਿਲ ਕੇ ਸਾਰੇ ਪੰਜਾਬ ਨੂੰ ਲੁੱਟ ਰਹੇ ਆ, ਉਹ ਤਾਂ ਤੁਹਾਡੇ ਸਾਹਮਣੇ ਹੈ ਹੀ ਹੈ ਜੀ।
ਬਿਲਕੁਲ ਬਾਈ ਸਾਹਿਬ, ਜੇ ਆਪਾਂ ਪੰਜਾਬ ਦੀ ਸਿਆਸਤ ਦੀ ਗੱਲ ਕਰਨੀ ਹੋਵੇ, ਕਿਉਂਕਿ ਲੋਕ ਸਭਾ ਚੋਣਾਂ ਨੇੜੇ ਨੇ, ਇੱਕ ਤਾਂ ਗੱਲ ਕਰਾਂਗੇ ਕਿ ਪੰਜਾਬ ਦੇ ਵਿੱਚ ਮੁੱਦੇ ਕਿਹੜੇ ਭਖਣਗੇ ਚੋਣਾਂ ਦੇ ਮੱਦੇਨਜ਼ਰ। ਦੂਸਰਾ, ਕਾਂਗਰਸ ਪਾਰਟੀ ਹੈ, ਉਹ ਸਿੱਧੂ ਸਾਰਿਆਂ ਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਸਿੱਧੂ ਆਪਣੇ ਲੈਵਲ ਤੇ ਰੈਲੀਆਂ ਕਰਦਾ ਹੈ, ਭਾਵੇਂ ਕਿ ਲੱਗਦਾ ਕਿ ਅੰਦਰ ਖਾਤੇ ਸਿੱਧੂ ਨੂੰ ਥਾਪੜਾ ਹੋਏਗਾ। ਗੱਠਜੋੜ ਇੱਥੇ ਨਹੀਂ ਬਣਿਆ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ। ਅਕਾਲੀ ਦਲ ਵਾਲੇ ਅਜੇ ਫਿਰ ਹਾਸ਼ੀਏ ਤੇ ਧੱਕੇ ਹੋਏ ਨੇ, ਪੰਥ ਨੇ ਉਹਨਾਂ ਦੀ ਮਾਫੀ ਦਾ ਕੋਈ ਮੁੱਲ ਨਹੀਂ ਪਾਇਆ। ਬੀਜੇਪੀ ਜਿਹੜੀ ਹੈਗੀ ਹੈ, ਬੀਜੇਪੀ ਦੇ ਅਜੇ ਵੀ ਹੱਥ ਪੱਲੇ ਪੈਂਦਾ ਕੁਝ ਨਜ਼ਰ ਨਹੀਂ ਆ ਰਿਹਾ। ਇਹੋ ਜਿਹੇ ਮਾਹੌਲ ਦੇ ਵਿੱਚ ਲੋਕ ਕਿਹਨੂੰ ਫਤਵਾ ਦੇ ਸਕਦੇ ਨੇ ਜਾਂ ਫਿਰ ਕਿਸ ਤਰ੍ਹਾਂ ਦੇ ਮੁੱਦੇ ਹੋਣੇ ਚਾਹੀਦੇ ਨੇ ਕਿ ਜਿਹੜੇ ਪਾਰਟੀ ਵਧੀਆ ਮੁੱਦੇ ਚੱਕੇ ਲੋਕ ਉਹਨੂੰ ਫਤਵਾ ਦੇਣ? ਮੁੱਦਿਆਂ ਦੀ ਰਾਜਨੀਤੀ ਜੇ ਜੇਕਰ ਗੱਲ ਕਰੀਏ ਤਾਂ ਕਿਹੋ ਜਿਹੀਆਂ ਮੰਗਾਂ, ਕਿਹੋ ਜਿਹੇ ਮੁੱਦੇ ਉਭਾਰਨੇ ਚਾਹੀਦੇ ਨੇ ਇਹਨਾਂ ਦਿਨਾਂ 'ਚ, ਚਾਹੇ ਉਹ ਕੋਈ ਵੀ ਧਿਰ ਹੋਵੇ?
ਦੇਖੋ, ਸਭ ਤੋਂ ਵੱਡੀ ਗੱਲ ਤਾਂ ਇਹ ਹੈਗੀ ਹੈ, ਪੰਜਾਬ ਦੀ ਗੱਲ ਕਰਨੀ ਜ਼ਰੂਰੀ ਹੈ, ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਜ਼ਰੂਰੀ ਹੈ। ਅੱਜ ਫੇਰ ਅਧਿਆਪਕ ਸੜਕਾਂ ਤੇ ਨੇ, ਜਿਨ੍ਹਾਂ ਨਾਲ ਵਾਅਦੇ ਕੀਤੇ ਹੋਏ ਸੀਗੇ ਨੌਕਰੀਆਂ ਦੇ, ਉਹ ਮੁੱਦਾ ਬੜਾ ਜ਼ਰੂਰੀ ਹੈ। ਉਹਨਾਂ ਨੂੰ ਪੜ੍ਹੇ ਲਿਖੇ, ਇੱਕ ਬੱਚੀ ਦੀ ਮੈਂ ਵੀਡੀਓ ਦੇਖੀ, ਉਹ ਕਹਿੰਦੀ ਮੇਰੀ ਮਾਂ ਨੇ ਪੀ ਐਚ ਡੀ ਕੀਤੀ ਹੋਈ ਹੈ, ਮੈਂ ਪੀ ਐਚ ਡੀ ਕਰਕੇ ਕੀ ਕਰੂੰਗਾ ਜੇ ਮੈਂ ਸੜਕਾਂ ਤੇ ਬੈਠਣਾ। ਸੋ ਇਹ ਹਾਲਾਤ ਬਣੇ, ਅੱਜ ਵੀ ਟੈਂਕੀਆਂ ਤੇ ਚੜੇ ਹੋਏ ਨੇ ਲੋਕ, ਅੱਜ ਵੀ ਪਾਣੀ ਤੇ ਤਰਸ ਰਹੇ ਨੇ, ਅੱਜ ਵੀ ਲੋਕ ਪਾਣੀ ਬਿਜਲੀ ਦਾ ਹਾਲ ਕੀ ਉਸ ਤੇ ਤਰਸ ਰਹੇ ਨੇ। ਤੇ ਉਹ ਤੋਂ ਬਾਅਦ ਲਾਅ ਐਂਡ ਆਰਡਰ the situation ਕੀ ਹੈ, ਕੋਈ ਵੀ ਆ ਕੇ ਤੇ ਜਿੰਨੇ ਮਰਜ਼ੀ ਤੁਸੀਂ ਮੁਕਾਬਲੇ ਦਿਖਾ ਦਿਓ ਸੱਚੇ ਝੂਠੇ ਕਰਕੇ ਵੀ ਅਸੀਂ ਆਹ ਮਾਰਤੇ ਉਹ ਮਾਰਤੇ ਆ, ਪਰ ਕਿਆ ਗੈਂਗਸਟਰ ਖਤਮ ਹੋ ਗਏ? ਅੱਜ ਵੀ ਐਕਸਟੋਰਸ਼ਨ ਫਿਰੌਤੀਆਂ ਹੋ ਰਹੀਆਂ, ਅੱਜ ਵੀ ਰੋਜ਼ ਪੰਜਾਬ 'ਚ ਗੋਲੀ ਚੱਲਦੀ ਹੈਗੀ ਹੈ। ਇਹ ਦੇਖੋ, ਲੋਕਾਂ ਵਾਸਤੇ ਸਭ ਤੋਂ ਇੰਪੋਰਟੈਂਟ ਹੁੰਦਾ ਉਹਦੀ ਜਾਨ ਮਾਲ ਦੀ ਰੱਖਿਆ। ਜਿਹਦਾ ਜਾਨ ਮਾਲ ਹੀ ਸੁਰੱਖਿਅਤ ਨਹੀਂ ਹੈਗਾ ਤੇ ਬੰਦਾ ਕਮਾਈ ਕਰਕੇ ਵੀ ਕੀ ਕਰੂਗਾ? ਕੋਈ ਬਿਜ਼ਨਸ ਅਦਾਰਾ ਕੋਈ ਚਲਾਵੇਗਾ ਤੇ ਬਿਜ਼ਨਸ ਅਦਾਰੇ ਨੂੰ ਸ਼ਾਮ ਨੂੰ ਜਾਂ ਕੋਈ ਆ ਕੇ ਕਹੂਗਾ ਮੈਨੂੰ ਦੇ ਦਸ ਲੱਖ ਰੁਪਈਆ, ਨਹੀਂ ਤੈਨੂੰ ਗੋਲੀ ਮਾਰ ਦਾਂਗੇ, ਜੇ ਨਹੀਂ ਦਿੰਦਾ ਉਹਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ, ਤਾਂ ਉਹ ਬਿਜ਼ਨਸ ਵੀ ਕੀ ਕਰੇਗਾ? ਤਾਂ ਹੀ ਤਾਂ ਇੰਡਸਟਰੀ ਅੱਜ ਯੂਪੀ ਵੱਲ ਨੂੰ ਜਾ ਰਹੀ ਹੈ। ਅੱਜ ਪੰਜਾਬ ਦਾ ਇਨਫਰਾਸਟ੍ਰਕਚਰ ਜੋ ਹੈਗਾ, ਸਾਡੀ ਬਾਰਡਰ ਸਟੇਟ ਹੈਗੀ ਹੈ, ਨਸ਼ਾ ਆਨਰੇਬਲ ਹਾਈ ਕੋਰਟ ਨੇ ਬਾਰ-ਬਾਰ ਕਹਿ ਤਿਆ ਕਿ ਜੀ ਸਾਨੂੰ ਤਾਂ ਲੱਗਦਾ ਹੁਣ ਸਰਕਾਰ ਹੀ ਜਿਹੜੀ ਹੈ ਕਿਤੇ ਨਾਲ ਰਲੀ ਹੋਈ ਹੈ। ਡੀਜੀਪੀ ਨੂੰ ਤਿੰਨ ਵਾਰੀ ਬੁਲਾ ਕੇ ਆਨਰੇਬਲ ਹਾਈ ਕੋਰਟ ਨੇ ਝਾੜ ਪਾਈ, ਮਾਈਨਿੰਗ ਤੇ ਮੁੱਦੇ ਤੇ ਝਾੜ ਪਈ।
ਜੇ ਕਹਿਣਾ ਹੋਵੇ, ਦੋ ਨੁਕਤੇ ਦੀ ਗੱਲ ਮੁਕਾਉਣੀ ਹੋਵੇ, ਕੀ ਕਹਿਣਾ ਚਾਹੋਗੇ ਕਿ ਪੰਜਾਬ ਦੀ ਰਾਜਨੀਤੀ ਕਿਸ ਪਾਸੇ ਜਾਏਗੀ?
ਦੇਖੋ, ਪੰਜਾਬ ਨੂੰ ਰੈਵਨਿਊ ਸਟੇਟ ਬਣਾਉਣਾ ਬੜੀ ਜ਼ਰੂਰੀ ਹੈ। ਦੂਜੀ ਗੱਲ ਰਹੀ ਕਾਂਗਰਸ ਦੀ ਖਿੱਚਾਤਾਣ, ਤੁਸੀਂ ਗੱਲ ਕੀਤੀ, ਸਿੱਧੂ ਸਾਹਿਬ ਦੀ ਗੱਲ ਕੀਤੀ ਹੈਗੀ ਹੈ, ਇਹ ਤਾਂ ਚਲੋ ਦੇਖੋ ਪੁਰਾਣਾ ਨੈਸ਼ਨਲ ਪਾਰਟੀ ਹੈਗੀ ਹੈ, ਕੋਈ ਆਮ ਆਦਮੀ ਪਾਰਟੀ ਤਾਂ ਹੈ ਨਹੀਂ ਕਿ ਇੱਕ ਨੇ ਹੰਟਰ ਚਲਾਇਆ, ਸਣੇ ਭਗਵੰਤ ਮਾਨ ਸਾਰੇ ਬਾਨਵੇਂ ਦੇ ਬਾਨਵੇਂ ਜੱਜੀ ਉੱਥੇ ਮੁਰਗਾ ਬਣ ਕੇ ਬੈਠ ਗਏ ਵੀ ਹਾਂ ਜੀ ਠੀਕ ਹੈ ਜੀ। ਇਹ ਹੁਣ ਨੈਸ਼ਨਲ ਪਾਰਟੀ ਹੈਗੀ ਹੈ, ਡੈਮੋਕ੍ਰੇਸੀ ਪਾਰਟੀ ਹੈਗੀ ਹੈ, ਤੇ ਇਸ ਕਰਕੇ ਕੋਈ ਕੁਝ ਬੋਲੀ ਜਾਂਦਾ ਪਾਰਟੀ ਉਹਨੂੰ ਡਿਸਆਨ ਨਹੀਂ ਕਰਦੀ, ਉਹਨੂੰ ਔਨ ਕਰਦੀ ਹੈ, ਇੱਕ ਹੱਕ ਦਿੰਦੀ ਹੈ। ਹੁਣ ਅਕਾਲੀ ਦਲ ਦੀ ਗੱਲ ਵੀ ਕਰੀਏ ਜੇ, ਅਕਾਲੀ ਦਲ ਵੀ ਦੇਖੋ ਉਹਨਾਂ ਨੂੰ ਵੀ ਅੱਜ ਪੰਥਕ ਮੁੱਦਿਆਂ ਤੇ ਪਹਿਰਾ ਦੇਣਾ ਚਾਹੀਦਾ, ਡਟ ਕੇ ਪਹਿਰਾ ਦੇਣਾ ਚਾਹੀਦਾ ਜੇ ਉਹਨਾਂ ਨੇ ਪੰਥਕ ਰਾਜਨੀਤੀ ਕਰਨੀ ਹੈ, ਜੇ ਉਹ ਆਪਣੇ ਆਪ ਨੂੰ ਪੰਥਕ ਪਾਰਟੀ ਕਹਿੰਦੀ ਹੈਗੀ ਹੈ। ਆਮ ਆਦਮੀ ਪਾਰਟੀ ਦਾ ਤਾਂ ਤੁਹਾਡੇ ਹਿਸਾਬ ਨਾਲ ਜਿਵੇਂ ਲੋਕਾਂ ਨੇ ਜਿੰਨਾ ਕੁ ਵਿਸ਼ਵਾਸ ਕੀਤਾ ਸੀਗਾ ਉਹ ਸਾਰਾ ਵਿਸ਼ਵਾਸ ਮੁੱਦੇ ਮੂੰਹ ਗਿਰ ਚੁੱਕਿਆ ਹੈ ਤੇ ਲੋਕ ਹੁਣ ਸਮਝ ਚੁੱਕੇ ਨੇ ਕਿ ਅਸੀਂ ਠੱਗੇ ਗਏ ਹੈ ਤੇ ਉਹ ਹੁਣ ਉਹਦਾ ਇਲਾਜ ਕਰਨ ਨੂੰ ਤਿਆਰ ਬੈਠੇ ਹੈ। ਤੇ ਮੈਨੂੰ ਲੱਗਦਾ ਅਗਲੀ ਐਮਪੀ ਦੀ ਇਲੈਕਸ਼ਨ ਜਿਹੜੀਆਂ ਆਉਣਗੀਆਂ ਬੜੀਆਂ ਜਿਹੜੀਆਂ ਇੰਟਰਸਟਿੰਗ ਇਲੈਕਸ਼ਨ ਹੋਣਗੀਆਂ। ਤੇ ਰਹੀ ਗੱਲ ਬੀਜੇਪੀ ਦੀ, ਬੀਜੇਪੀ ਦੇ ਪੱਲੇ ਹੈ ਵੀ ਕੀ ਹੈ ਪੰਜਾਬ ਦੇ ਵਿੱਚ, ਉਹ ਤਾਂ ਸ਼ੁਰੂ ਤੋਂ ਹੀ ਹੈ। ਤੇ ਇੱਕ ਆਖਰੀ ਗੱਲ ਮੈਂ ਕਰੂੰਗਾ, ਬੜੀ ਇੰਪੋਰਟੈਂਟ ਗੱਲ ਹੈਗੀ ਹੈ ਕਿ ਜਦੋਂ ਪੰਜਾਬ ਤੇ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗਠਬੰਧਨ, ਮੈਨੂੰ ਇੰਡੀਆ ਗਠਬੰਧਨ ਨਹੀਂ ਕਹੂੰਗਾ, ਆਮ ਆਦਮੀ ਪਾਰਟੀ ਕਾਂਗਰਸ ਦਾ ਗਠਬੰਧਨ ਕਹੂੰਗਾ, ਜਦੋਂ ਪੰਜਾਬ 'ਚ ਗਠਬੰਧਨ ਨਹੀਂ ਹੋ ਰਿਹਾ ਤਾਂ ਅੱਜ ਸੋਚਣ ਦੀ ਲੋੜ ਹੈ ਕਿ ਚੰਡੀਗੜ੍ਹ ਦੀ ਐਮਸੀ ਇਲੈਕਸ਼ਨ ਦੇ ਵਿੱਚ ਵੀ ਕਾਂਗਰਸ ਆਮ ਆਦਮੀ ਪਾਰਟੀ ਦੇ ਨਾਲ ਕਿਉਂ ਖੜੀ ਹੈ। ਉਹਨਾਂ ਨੂੰ ਵੀ ਆਪਣਾ ਸਾਈਡ ਤੇ ਹੋ ਹੋ ਜਾਣਾ ਚਾਹੀਦਾ। ਆਮ ਆਦਮੀ ਪਾਰਟੀ ਦਿਖਾਵੇ ਜਿਹੜਾ ਆਪਣਾ ਜ਼ੋਰ ਦਿਖਾਣਾ। ਤੁਸੀਂ ਪੰਜਾਬ 'ਚ ਗਠਬੰਧਨ ਨਹੀਂ ਕਰ ਰਹੇ ਤੇ ਚੰਡੀਗੜ੍ਹ ਤੁਸੀਂ ਗਠਬੰਧਨ ਕਰਕੇ mayor, deputy mayor, senior deputy mayor ਬਣਾਉਣ ਨੂੰ ਫਿਰਦੇ ਹੋ, ਫਿਰ ਤੁਹਾਡੇ ਪੱਲੇ ਕੀ ਰਹਿ ਜਾਣਾ? ਫਿਰ it means ਇਹ ਹੈ ਕਿ ਤੁਹਾਡੀ ਕੋਈ ਸਟ੍ਰੈਟਜੀ, ਕੋਈ ਪਲਾਨਿੰਗ ਨਹੀਂ ਹੈਗੀ, ਤੁਸੀਂ ਤਾਂ ਮੌਕਾ ਪ੍ਰਸਤੀ ਦੀ ਗੱਲ ਕਰ ਰਹੇ ਹੋ, ਚਾਹੇ ਆਮ ਆਦਮੀ ਪਾਰਟੀ ਤੇ ਕਾਂਗਰਸ ਹੈਗੀ ਹੈ। ਤੇ ਇਹ ਮੌਕਾ ਪ੍ਰਸਤੀ ਨਹੀਂ ਉਹਨਾਂ ਨੂੰ ਕਰਨੀ ਚਾਹੀਦੀ, ਸਟੈਂਡ ਇੱਕ ਰੱਖਣਾ ਚਾਹੀਦਾ ਹੈ, ਜਾਂ ਹੈਗੇ ਜਾਂ ਨਹੀਂ ਹੈਗੇ, ਜਿਵੇਂ ਪੰਜਾਬ ਸਟੈਂਡ ਹੁਣ ਇੱਕ ਤਰ੍ਹਾਂ ਦਾ ਲਿਆ ਗਿਆ।
ਠੀਕ ਹੈ ਜੀ, ਧੰਨਵਾਦ।